ਕੀ ਆ? ਟੀਕਾ ਲਾ ਲਿਆ ਵਾ? ਕਿੱਥੇ ਆ? ਕਿੱਥੋਂ ਲਿਆ ਵਾ?
ਕਿੱਥੇ ਲੱਗਾ, ਕਿੱਥੇ ਈ?
ਕਿੱਥੇ ਲੱਗਾ ਟੀਕਾ? ਕੀ ਕਰਦਾ ਕੀ ਆ?
ਲਿਆ ਕਿੱਥੋਂ ਈ?
ਲਿਆ ਕਿੱਥੋਂ ਆ?
ਲਿਆ ਕਿੱਥੋਂ ਈ?
ਲਿਆ ਕੀ ਆ, ਇੱਥੇ ਮੁੰਡਾ ਸੀ।
ਕਿਹੜਾ ਮੁੰਡਾ?
ਮਿਲ ਜਾਂਦਾ ਅਰਮਾਨ ਨਾਲ?
ਨਹੀਂ, ਆਰਾਮ ਨਾਲ ਪਤਾ ਨਹੀਂ ਭਾਜੀ, ਮੇਰਾ ਕਾਦੀਆਂ ਜਾਣਾ ਸ਼ਹਿਰ।
ਕਾਦੀਆਂ ਤੋਂ ਆਇਆ?
ਹਾਂਜੀ।
ਇੱਥੇ ਲੈਣ ਆਇਆ?
ਨਹੀਂ, ਲੈਣ ਨਹੀਂ ਆਇਆ।
ਹਾਂ।
ਮੈਂ ਦਿਹਾੜੀ ਲਾਉਂਦਾ ਨਾ।
ਆ ਫੜਿਆ ਤੇ ਹੈਗਾ ਟੀਕਾ ਇੱਥੇ।
ਆਹੋ, ਉੱਥੇ ਪਈ ਥੱਲੇ।
ਲੰਮੇ ਕਿਉਂ ਪਿਆ ਘਰ?
ਹਾਂਜੀ।
ਲੰਮੇ ਕਿਉਂ ਪਿਆ?
ਲਾਇਆ ਕਿੱਥੇ, ਲਾਇਆ ਕਿੱਥੇ, ਕਿਹੜੀ ਜਗ੍ਹਾ ਤੇ ਲਾਇਆ ਜੀ?
ਠੀਕ ਨਹੀਂ ਮੈਂ ਯਾਰ।
ਨਹੀਂ, ਲਾਇਆ ਕਿਹੜੀ ਜਗ੍ਹਾ ਤੇ ਜੀ?
ਹਾਂਜੀ।
ਲਾਇਆ ਕਿਹੜੀ ਜਗ੍ਹਾ ਤੇ ਜੀ?
ਆ ਬਾਂਹ ਤੇ।
ਕਿੱਥੇ ਵਿਖਾਈਂ?
ਨਲਾਂ 'ਚ।
ਵਿਖਾ ਭਲਾ। ਬਾਂਹ ਵਿਖਾਈਂ, ਕਿੱਥੇ ਲਾਇਆ ਜੀ?
ਇਹ ਨਲਾਂ 'ਚ।
ਅੱਛਾ, ਨਲਾਂ ਤੇ ਲਾਇਆ ਜੀ? ਹਾਏ ਤੇਰਾ ਭਲਾ। ਕੰਮ ਵੇਖ ਪੁੱਤ, ਕਿੰਨੇ ਪੈਸੇ ਕਮਾਨਾ?
ਭਾਜੀ, ਦਿਹਾੜੀ ਦਿੰਦੇ
ਆ ਤੇ ਫਿਰ।
550, 600 ਦੇ।
ਭਗਵੰਤ ਮਾਨ ਤੇ ਕਹਿੰਦਾ ਨਸ਼ਾ ਬੰਦ ਕਰਤਾ ਵਾ 31 ਤਰੀਕ ਦਾ।
ਲੈਂਦੇ ਕਿੱਥੋਂ, ਹੁਣ ਤਾਂ ਬੰਦ ਹੋ ਗਿਆ।
ਹੁਣ ਤੇ ਨਸ਼ਾ ਬੰਦ ਹੋ ਗਿਆ।
ਹਾਂ, ਏਦਾਂ ਦੇਈ ਜਾਂਦੇ ਆ। ਕਿਸੇ ਨੇ ਕਿਹਾ ਏਦਾਂ ਇੱਥੇ।
ਤੂੰ ਕਿੱਥੋਂ ਲਿਆਇਆ, ਸਾਹਮਣੇ?
ਕੱਲ ਪਰਸੋਂ ਹੀ ਮੁੰਡੇ ਨਾਲ ਪੈਸੇ ਪਾ ਲਏ ਤੇ ਉਹ ਆਏ ਲਵਾਉਣਾ ਵਾ, ਲੈ ਕੇ ਚਲ ਗਿਆ।
ਹੁਣ ਕਿੱਥੋਂ ਲਿਆਇਆ ਤੂੰ, ਸਾਹਮਣੇ?
ਹੈਂ?
ਕਿੱਥੋਂ ਲਿਆਇਆ ਹੁਣ?
ਪਤਾ ਨਹੀਂ, ਮੁੰਡਾ ਇੱਥੇ ਇੱਕ ਆਇਆ ਸੀ। ਹਾਂ। ਉਹ ਮੈਨੂੰ ਪਛਾਣ ਪਛੂਣ ਚ ਤੇ ਮੈਂ ਭਾਜੀ ਲਿਆ ਉਹ ਕੋਲ 400 ਦਾ।
ਕਿੰਨੇ ਦਾ? 400 ਦਾ?
ਆਹੋ, ਦਿਹਾੜੀ ਕਿੰਨੀ ਹੈ?
ਦਿਹਾੜੀ ਭਾਜੀ 600, 550।
ਘਰ ਵਿਆਹੇ ਦਾ ਵਾ? ਪੁੱਤ, ਕੀ ਘਰ ਖੜੇਗਾ, ਕਿੱਦਾਂ ਖਾਏਗਾ, ਕਿੱਦਾਂ ਕਰੇਗਾ?
ਹਾਂਜੀ, ਉਹ ਤੇ ਗੱਲ ਹੈਗੀ। ਹਾਂ, ਹੁਣ ਤੇ ਯਾਰ ਕੀ ਆ, ਡੇਢ ਮਹੀਨਾ ਹੋ ਗਿਆ ਈ। ਮਹੀਨਾ ਕੁ ਕੋਈ ਪੈਸਾ ਨਹੀਂ ਦਿੱਤਾ ਘਰ। ਵਿੱਚੋਂ ਥੋੜ੍ਹੇ ਬਹੁਤੇ ਆ, ਮੰਮੀ ਨੂੰ ਦੇ ਆਵਾਂ ਏਦਾਂ 100।
ਹੁੰਦਾ ਕੀ ਇਹਨੇ ਇਹਦੇ ਨਾਲ? ਟੀਕਾ ਲਾਇਆ ਈ, ਹੁਣ ਕੀ ਹੋਣ ਡਿਆ?
ਉਹ ਨਹੀਂ, ਵੇਖੋ ਆ ਤੁਹਾਡੇ ਸਾਹਮਣੇ।
ਇਹ ਮੋਰ ਬਣਿਆ, ਹੁਣ ਚੰਗਾ ਲੱਗਣ ਡਿਆ? ਆਂਦੇ ਜਾਂਦੇ ਵੇਖਣ ਡਿਆ, ਉਹ ਗਾਰੇ ਦੇ ਵਿੱਚ ਸਿਰ ਸੁੱਟਿਆ ਈ।
ਹਾਂ, ਇਹ ਕੋਈ ਨਹੀਂ ਭਾਜੀ।
ਖੜਾ ਕਿੱਥੇ ਐ ਇਸ ਟਾਈਮ, ਕਿੱਥੇ ਖਲੋਤਾ ਹੈ? ਕਿਹੜਾ ਇੱਕ ਇਲਾਕਾ ਵਾ? ਕਿਹੜਾ ਇਲਾਕਾ?
ਮੈਂ ਬਟਾਲੇ ਆ।
ਨਹੀਂ, ਬਟਾਲੇ ਕਿਹੜੀ ਜਗ੍ਹਾ ਵਾ? ਇਹ ਕਿਹੜਾ ਇਲਾਕਾ?
ਮੁਹੱਲਾ ਕਿਹੜਾ ਹੈ?
ਇਹ ਕਿਹੜਾ ਮੁਹੱਲਾ ਵਾ?
ਮੁਹੱਲੇ ਦਾ ਨਹੀਂ ਮੈਨੂੰ ਇੰਨਾ ਪਤਾ, ਕੈਂਪ ਵਾਲੇ ਕਹਿੰਦਾ ਮੈਂ ਤੇ।
ਅੱਛਾ, ਕੈਂਪ ਆ।
ਇਹਨੂੰ ਵੀ ਕੈਂਪ ਹੀ ਕਹਿੰਦਾ ਇੱਥੇ।
ਲਾਇਆ ਕਿੱਥੇ ਤੂੰ? ਵਿਖਾ ਸਹੀ ਤਾਂ ਕਰ ਭਲਾ।
ਨਹੀਂ, ਉਹ ਨਲਾਂ 'ਚ ਲਾਇਆ, ਨਲਾਂ 'ਚ ਲਾਇਆ, ਉਹ ਥੋੜ੍ਹਾ ਵਿਖਾਣਾ ਉਹਨੇ ਵਿਚਾਰੇ ਨੇ। ਨਲਾਂ 'ਚ ਥੋੜ੍ਹਾ ਵਿਖਾਣਾ। ਨਸ਼ਾ ਤੇ ਕਹਿੰਦੇ ਬੰਦ ਹੋ ਗਿਆ, ਇੰਨੀਆਂ ਰੈਲੀਆਂ, ਤੁਹਾਡੇ ਪਿੰਡ ਰੈਲੀ ਨਹੀਂ ਹੋਈ? ਇਹ ਵੇਖੀਂ ਡਿੱਗ ਨਾ ਪਈਂ।
ਨਹੀਂ, ਨਹੀਂ ਡਿੱਗਦਾ।
ਹੈਂ?
ਧਰਤੀ ਮੇਰੀ ਮਾਂ ਹੈ ਕਹਿੰਦੇ। ਵੇਖ ਲੋਕੀ ਮਜ਼ਾਕ ਬਣ ਜਾਂਦਾ ਨਾ ਬੰਦਾ, ਆਪ ਹੀ ਮਜ਼ਾਕ ਬਣਾਉਂਦੇ ਆ ਆਪਣਾ। ਕੀ ਮਿਲਦਾ ਨਸ਼ਾ ਕਰਕੇ ਵੇਖ ਆਪਾਂ ਨੂੰ? 600 ਰੁਪਏ ਤਾਂ ਦਿਹਾੜੀ ਹੈ। ਹੁਣ ਦਿਹਾੜੀ ਵੀ ਤੇਰੇ ਕੋਲ ਲੱਗਣੀ ਨਹੀਂ ਅੱਜ, ਕਿ ਲੱਗ ਜੇਗੀ?
ਦਿਹਾੜੀ ਤਾਂ ਲਾਉਣੀ ਆ।
ਫੁਰਤੀ ਆ ਜਾਏਗੀ ਇਹਦੇ ਨਾਲ?
ਪਰ ਅੱਜ ਲਾਉਣੀ ਨਹੀਂ ਨਾ, ਅੱਜ ਜਾਣਾ ਵਾ ਮੈਂ।
ਕਿੱਥੇ?
ਗੁਰਦਾਸਪੁਰ ਜਾਣਾ ਹੈ ਭਾਈ, ਉਹ ਤਰੀਕ ਮੰਮੀ ਨੇ ਆਉਣਾ ਨਾਲ।
ਤਰੀਕ ਤੋਂ ਪਹਿਲਾਂ ਹੀ ਸੈੱਟ ਹੋ ਗਿਆ ਤੂੰ।
ਹੈਂ? ਹਾਂ।